ਹੋਇਆ ਮਗਰੂਰ ਫਿਰੇ ਦੁਨੀਆਦਾਰੀ ਦੇ ਵਿੱਚ ਬੰਦੇ, ਜ਼ਿੰਦਗੀ ਨੇ ਮੁੱਕ ਜਾਣਾ ਪਰ ਨਾ ਮੁੱਕਣੇ ਤੇਰੇ ਧੰਦੇ।
ਓਏ ਉਤਪਤੀ ਬਿਨਾਸ਼ ਜਿਹੜਾ ਸਾਰਾ ਡਾਡੇ ਦਾ ਗੇ ਖੇਲਾ, ਪਾ ਫੇਰੀ ਤੁਰ ਜੇਗਾ ਦੁਨੀਆ ਚੰਦ ਰੋਜ਼ ਦਾ ਮੇਲਾ।
ਫਿਰ ਗਰਭ 'ਚ ਆਇਆ ਤੂੰ ਪਹਿਲਾਂ ਮਰਨਾ ਲੇਖ ਲਿਖਾਇਆ, ਵਿੱਚ ਗੇੜ ਚੁਰਾਸੀ ਦੇ ਇਹ ਅਣਮੁੱਲਾ ਜੀਵਨ ਪਾਇਆ।
ਹਾਂ ਉਹ ਗੇੜ ਮੁਕਾਬਣ ਦਾ ਇਹ ਗਏ ਆਖਰ ਵਾਲਾ ਵੇਲਾ, ਪਾ ਫੇਰੀ ਤੁਰ ਜੇਗਾ ਦੁਨੀਆ ਚੰਦ ਰੋਜ਼ ਦਾ ਮੇਲਾ।
ਦੇਹੀ ਦੇ ਪਿੰਜਰੇ ਚੋਂ ਇੱਕ ਦਿਨ ਲਾਜੂ ਭੌਰੇ ਉਡਾਰੀ, ਜੋ ਚਿੱਤ ਵਿੱਚ ਚੇਤੇ ਨਾ ਆ ਕੇ ਰਹਿਣੀ ਆਖਰ ਵਾਰੀ।
ਹਾਂ ਨਾ ਬਹਿਣਾ ਸਦਾ ਲਈ, ਛੱਡ ਕੇ ਤੁਰਨਾ ਅੰਤ ਤਵੇਲਾ, ਪਾ ਫੇਰੀ ਤੁਰ ਜੇਗਾ ਦੁਨੀਆ ਚੰਦ ਰੋਜ਼ ਦਾ ਮੇਲਾ।
ਉਹ ਕਿਉਂ ਫੂ ਫੂ ਕਰਦਾ ਤੂੰ, ਕਾਤੋਂ ਹੋਇਆ ਹੈ ਅਹੰਕਾਰੀ, ਆ ਕੇ ਵਿੱਚ ਤਾਕਤ ਦੇ ਸੂਰਤ ਹੈਵਾਨਾਂ ਦੀ ਧਾਰੀ।
ਉਹ ਬਘਿਆੜੀ ਮੌਤ ਬਈ ਤੂੰ ਤਾਂ ਬੰਦਿਆਂ ਏ ਬਸ ਛੇਲਾ, ਪਾ ਫੇਰੀ ਤੁਰ ਜੇਗਾ ਦੁਨੀਆ ਚੰਦ ਰੋਜ਼ ਦਾ ਮੇਲਾ।
ਨਾ ਰਾਮ ਰਿਹਾ ਇੱਥੇ ਆਈ ਰਾਵਣ ਦੀ ਵੀ ਵਾਰੀ, ਜੋ ਉਪਜਿਆ ਬਿਨਸੇਗਾ ਏਈਓ ਖੇਡ ਬਣੀ ਸੰਸਾਰੀ।
ਹਾਂ ਇੱਕ ਤੁਰ ਜੇ ਦੂਜਾ ਬਈ ਆਵੇ ਲੈ ਕੇ ਰੂਪ ਨਵੇਲਾ, ਪਾ ਫੇਰੀ ਤੁਰ ਜੇਗਾ ਦੁਨੀਆ ਚੰਦ ਰੋਜ਼ ਦਾ ਮੇਲਾ।
ਉਹ ਲੱਖ ਮਿੱਤਰ ਤੇਰੇ ਨੇ ਦੇ ਦੀ ਪੀੜ ਨਾ ਕਿਸੇ ਵੰਡਾਉਣੀ, ਲੱਖ ਚਤਰ ਸਿਆਣਪ ਬਈ ਆਖਰ ਵੇਲੇ ਕੰਮ ਨਾ ਆਉਣੀ।
ਹੁਣ ਧੰਦੇ ਲੱਗਿਆ ਤੂੰ ਆਖਰ ਹੋ ਜਾਵੇਂਗਾ ਵੇਲਾ, ਪਾ ਫੇਰੀ ਤੁਰ ਜੇਗਾ ਦੁਨੀਆ ਚੰਦ ਰੋਜ਼ ਦਾ ਮੇਲਾ।
ਦਮ ਦਾ ਭਰਵਾਸਾ ਨਾ ਅਗਲਾ ਆਉਣਾ ਕਿ ਨਾ ਆਉਣਾ, ਖਬਰੇ ਉਸ ਮੌਤ ਕਦੋਂ ਆ ਕੇ ਜਾਲ ਹੈ ਤੈਨੂੰ ਲਾਉਣਾ।
ਉਹ ਮੰਨਦਾ ਹੈ ਹੁਕਮ ਸਦਾ ਹੁੰਦੀ ਮੌਤ ਗੁਰੂ ਜਗ ਚੇਲਾ, ਪਾ ਫੇਰੀ ਤੁਰ ਜੇਗਾ ਦੁਨੀਆ ਚੰਦ ਰੋਜ਼ ਦਾ ਮੇਲਾ।
ਦੁਨੀਆ ਨੂੰ ਜਿੱਤਣ ਦੇ ਕਈਆਂ ਕੀਤੇ ਝੂਠੇ ਦਾਅਵੇ, ਖਾਲੀ ਹੱਥ ਆਖਰ ਨੂੰ ਪੱਲੇ ਰਹਿ ਗਏ ਸੀ ਪਛਤਾਵੇ।
ਉਹ ਲੱਖ ਲਸ਼ਕਰ ਫੌਜਾਂ ਬਈ ਜਾਵੇ ਦਰਗੇ ਵਿੱਚ ਅਕੇਲਾ, ਪਾ ਫੇਰੀ ਤੁਰ ਜੇਗਾ ਦੁਨੀਆ ਚੰਦ ਰੋਜ਼ ਦਾ ਮੇਲਾ।
ਉਹ ਨਾ ਡਰੇ ਮੂਰਖਾ ਤੂੰ ਕਾਤੋਂ ਫਿਰਦਾ ਪਾਪ ਕਮਾਉਣਾ, ਫਲ ਪਾ ਕੇ ਬਦੀਆਂ ਦਾ ਪਿੱਛੋਂ ਵੇਲੇ ਨੂੰ ਪਛਤਾਉਣਾ।
ਕਰ ਪੁੰਨ ਦਾਨ ਬੰਦਗੀ ਤੇਰਾ ਗੋਜੂ ਜਨਮ ਸੁਹੇਲਾ, ਪਾ ਫੇਰੀ ਤੁਰ ਜੇਗਾ ਦੁਨੀਆ ਚੰਦ ਰੋਜ਼ ਦਾ ਮੇਲਾ।
ਜ਼ਿੰਦਗੀ ਦਾ ਸਫ਼ਰ ਬਈ ਤੇਰਾ ਸਿਵਿਆਂ ਵਿੱਚ ਮੁੱਕ ਜਾਣਾ, ਹੋਈ ਮੁਰਦਾ ਦੇਹੀ ਨੂੰ ਤੇਰੇ ਟੱਬਰ ਲਾਂਬੂ ਲਾਣਾ।
ਮਨਦੀਪ ਸਿਆਂ ਤੇਰੇ, ਹਾਂ ਮਨਦੀਪ ਸਿਆਂ ਤੇਰੇ, ਬਈ ਮਨਦੀਪ ਸਿਆਂ ਤੇਰੇ ਜਾਣਾ ਨਾਲ ਨਾ ਇੱਕ ਵੀ ਧੇਲਾ, ਪਾ ਫੇਰੀ ਤੁਰ ਜੇਗਾ ਦੁਨੀਆ ਚੰਦ ਰੋਜ਼ ਦਾ ਮੇਲਾ, ਪਾ ਫੇਰੀ ਤੁਰ ਜੇਗਾ ਦੁਨੀਆ ਚੰਦ ਰੋਜ਼ ਦਾ ਮੇਲਾ।